A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਸਵਾਗਤ ਹੈ ਜੀ। ਸੋ ਅਸੀਂ ਅੱਜ ਮੌਜੂਦ ਹਾਂ ਸਰਕਾਰੀ ਕੰਨਿਆ senior secondary school, Ropar road, Kurali ਵਿਖੇ। ਸੋ ਇੱਥੇ ਅੱਜ ਰੋਟਰੀ ਕਲੱਬ, ਜੋ ਕੁਰਾਲੀ ਦਾ ਇੱਕ ਬਹੁਤ ਹੀ ਅਹਿਮ ਕਲੱਬ ਹੈ, ਸੋ ਇਸ ਕਲੱਬ ਦੇ ਵੱਲੋਂ, ਜੋ ਇਸ ਕਲੱਬ ਦੇ ਪ੍ਰਧਾਨ ਨੇ ਲੱਕੀ ਕਲਸੀ ਜੀ ਅਤੇ ਉਹਨਾਂ ਦੀ ਪੂਰੀ ਟੀਮ ਦੇ ਵੱਲੋਂ ਅੱਜ ਇੱਥੇ ਪੱਖੇ ਨੇ, ਛੱਤ ਵਾਲੇ ਪੱਖੇ ਨੇ, ਉਹ ਭੇਟ ਕੀਤੇ ਗਏ ਨੇ। ਤੇ ਆਓ ਆਪਾਂ ਤੁਹਾਨੂੰ ਅੰਦਰ ਦੀਆਂ ਇਹ ਝਲਕੀਆਂ ਵੀ ਦਿਖਾਉਂਦੇ ਆ ਤੇ ਲੈਂਦੇ ਆ ਜਾਣਕਾਰੀ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ, ਅੱਜ ਸਕੂਲ ਨੂੰ ਪੱਖੇ ਦਿੱਤੇ ਗਏ ਨੇ?
ਅਸੀਂ ਅੱਜ ਸਰਕਾਰੀ ਕੰਨਿਆ ਸਕੂਲ ਵਿੱਚ ਆਏ ਹਾਂ। ਅ, ਮੈਡਮ ਪ੍ਰਿੰਸੀਪਲ ਚਰਨਜੀਤ ਜੀ ਕੌਰ ਵੱਲੋਂ ਸਾਨੂੰ ਰਿਕੁਐਸਟ ਕਰੀ ਗਈ ਸੀ ਵੀ ਬੱਚਿਆਂ ਨੂੰ ਗਰਮੀ ਕਰਕੇ ਬਹੁਤ ਲੋੜ ਪੈਂਦੀ ਪੱਖਿਆਂ ਦੀ, ਤੇ ਅਸੀਂ ਪੱਖੇ ਲੈ ਕੇ ਆਏ ਹਾਂ ਕਲੱਬ ਵੱਲੋਂ, ਰੋਟਰੀ ਕਲੱਬ ਕੁਰਾਲੀ ਵੱਲੋਂ। ਤੇ ਮੈਡਮ ਦਾ ਵੀ ਧੰਨਵਾਦ ਕਰਦੇ, ਸਾਨੂੰ ਮੌਕਾ ਦੇ ਰਹੇ ਸੇਵਾ ਕਰਨ ਦਾ। ਤੇ ਅਸੀਂ ਨਵੇਂ ਛੇ ਪੱਖੇ ਨਵੇਂ ਆ ਤੇ ਛੇ ਪੱਖੇ ਥੋੜੇ ਚੱਲੇ ਹੋਏ ਸੈਕਿੰਡ ਹੈਂਡ ਹੈ, ਬਾਰਾਂ ਪੱਖੇ ਟੋਟਲ ਜਿਹੜੇ ਅਸੀਂ ਸਕੂਲ ਨੂੰ ਦੇ ਰਹੇ ਹਾਂ, ਭੇਟ ਕਰ ਰਹੇ ਹਾਂ ਆਪਣੇ ਵੱਲੋਂ।
ਚਲੋ।
ਅੱਜ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਕੁਰਾਲੀ ਵਿਖੇ ਲੱਕੀ ਕਲਸੀ ਜੀ, ਅ, ਹੈਪੀ ਧੀਮਾਨ ਜੀ, ਬੜੌਤੀ ਦੇ ਸਰਪੰਚ ਸਾਹਿਬ ਤੇ ਹੋਰ ਪਤਵੰਤੇ ਸੱਜਣ ਸਾਡੇ ਕੋਲ ਆਏ ਨੇ। ਇਹਨਾਂ ਨੇ ਸਕੂਲ ਦੀ ਜ਼ਰੂਰਤ, ਗਰਮੀ ਨੂੰ ਮੁੱਖ ਧਿਆਨ ਰੱਖਦੇ ਹੋਏ ਸਾਨੂੰ ਅੱਜ ਨਵੇਂ ਛੇ ਪੱਖੇ ਦਿੱਤੇ ਨੇ, ਤਾਂ ਕਿ ਬੱਚੇ ਜਿਹੜੇ ਇੰਨੀ ਗਰਮੀ ਵਿੱਚ ਬੈਠੇ ਆ ਉਹਨਾਂ ਨੂੰ ਗਰਮੀ ਨਾ ਲੱਗੇ ਤੇ ਅੱਛੇ ਮਾਹੌਲ 'ਚ ਬਹਿ ਕੇ ਪੜ੍ਹ ਸਕਣ ਔਰ ਵਧੀਆ ਰਿਜ਼ਲਟ ਦੇ ਸਕਣ। ਮੈਂ ਆਏ ਇਹਨਾਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਆਪਣੇ ਸਮੂਹ ਸਟਾਫ ਵੱਲੋਂ, ਆਪਣੇ ਬੱਚਿਆਂ ਵੱਲੋਂ, ਔਰ ਉਮੀਦ ਕਰਾਂਗੀ ਅੱਗੇ ਵੀ ਕਦੇ ਵੀ ਸਕੂਲ ਨੂੰ ਕਿਸੇ ਤਰ੍ਹਾਂ ਦੀ ਵੀ, ਜਿਵੇਂ ਅੱਗੇ ਇਹਨਾਂ ਨੇ ਬੈਂਚ ਦੇ ਕੇ ਸਾਡੀ ਸਪੋਰਟ, ਸਾਨੂੰ ਹੈਲਪ ਕੀਤੀ ਸੀ ਤੇ ਹੁਣ ਪੱਖੇ ਦਿੱਤੇ ਨੇ, ਇਸੇ ਤਰ੍ਹਾਂ ਫਿਊਚਰ 'ਚ ਵੀ ਸਾਡੀ ਇਹ ਹੈਲਪ ਕਰਦੇ ਰਹਿਣਗੇ। ਇਹਦੇ ਵਾਸਤੇ ਮੈਂ ਬਹੁਤ ਧੰਨਵਾਦੀ ਹਾਂ ਰੋਟਰੀ ਕਲੱਬ ਕੁਲਾ- ਕੁਰਾਲੀ ਕੁਰਾਲੀ ਵੱਲੋਂ, ਜਿਨ੍ਹਾਂ ਨੇ ਸਕੂਲ ਦੇ ਹਰ ਵੇਲੇ ਅ, ਮਦਦ ਕੀਤੀ ਹੈ, ਔਰ ਅੱਗੇ ਵੀ ਫਿਊਚਰ ਵਿੱਚ ਉਮੀਦ ਕਰਦੀ ਹਾਂ ਕਿ ਉਹ ਸਾਡੀ ਹੈਲਪ ਕਰਦੇ ਰਹਿਣਗੇ। ਧੰਨਵਾਦ ਬਹੁਤ।